ਠੀਕ ਹੈ, ਆਪਣੀ ਜ਼ਿੰਮੇਵਾਰੀ ਹੈ, ਪਰਿਵਾਰ ਦੀ ਜ਼ਿੰਮੇਵਾਰੀ ਹੁੰਦੀ ਹੈ।
ਆਪਾਂ ਸਿੱਧੀ ਗੱਲ ਦੱਸੀ ਤੁਹਾਨੂੰ, ਮੈਂ ਵੀ ਡਰਾਈਵਰ ਬੰਦਾ, ਮੈਂ ਹੁਣ ਡਰਾਈਵ ਹੀ ਕਰਦਾ ਹਾਂ।
ਹੂੰ ਹੂੰ ਮੈਂ ਸਮਝ ਗਿਆ ਤੇਰੀ।
ਮੈਂ ਦਸ ਹਜ਼ਾਰ ਰੁਪਏ ਕਿੱਥੋਂ ਭਰੂੰਗਾ?
ਸਹੀ ਹੈ, ਸਹੀ ਹੈ।
ਤੁਹਾਨੂੰ ਵੀ ਪਤਾ, ਦਸ ਲੱਖ ਰੁਪਈਆ ਮੈਂ ਕਿੱਥੋਂ ਭਰੂੰਗਾ?
ਕੋਈ ਗੱਲ ਨਹੀਂ, ਤੁਸੀਂ ਆਪ- ਮੈਂ ਕਰਦਾ ਪ੍ਰਧਾਨ ਜੀ ਨਾਲ,
ਦਸ ਲੱਖ ਰੁਪਈਆ ਮੈਂ ਕਿੱਥੋਂ ਭਰੂੰਗਾ? ਦਸ ਲੱਖ ਰੁਪਈਆ ਮੈਂ ਭਰ ਨਹੀਂ ਸਕਦਾ, ਤੇ ਮੈਨੂੰ ਡਰਾਈਵਰੀ ਕਰਨ ਦੀ ਕੀ ਲੋੜ ਆ ਜੇ ਮੈਂ ਦਸ ਲੱਖ ਰੁਪਈਆ ਭਰਾਂ?
ਮੈਂ ਤੁਹਾਡੀ ਪ੍ਰਧਾਨ ਜੀ ਨਾਲ ਕਰਾਉਣਾ ਗੱਲ, ਕੋਈ ਗੱਲ ਨਹੀਂ। ਮੈਂ ਤੇਰੀ ਸਾਰੀ ਗੱਲ ਸਮਝ ਗਿਆ, ਸਾਰੀ ਗੱਲ ਮੈਨੂੰ ਸਮਝ ਆ ਗਈ।
ਕੋਈ ਗੱਲ ਨਹੀਂ, ਜਿੱਥੇ ਮੇਰੇ ਲੋੜ ਹੀ ਤਾਂ ਮੈਂ ਤੁਹਾਨੂੰ ਕਹੂੰਗਾ।
ਹੁਣੇ ਕਰੋ, ਹੁਣੇ ਕਰਾਉਣਾ, ਹੁਣੇ ਕਰਾਉਣਾ, ਹੁਣੇ ਕਰਾਉਣਾ।
ਬਹੁਤ ਵਾਰ ਹੱਥ ਨੂੰ ਅੜ ਕੀ ਜੀ।
ਉਹ ਨਹੀਂ, ਇਹੋ ਜਿਹੀ ਗੱਲ ਨਹੀਂ ਕਰੀਦੀ ਕਦੇ। ਮੈਂ ਕਰਾਉਣਾ ਤੇਰੀ ਗੱਲ ਹੁਣ।
ਪੰਜ ਸਾਲ ਪਹਿਲਾਂ ਵੀ ਇਹ ਚੜਿਆ ਸੀਗਾ ਜੀ। ਕੋਈ ਘਰੇਲੂ ਮਸਲਾ ਇਹਨਾਂ ਦਾ ਹੈਗਾ। ਕਦੇ ਕੁਛ ਇਹ ਕਹਿ ਦਿੰਦਾ ਵੀ ਮੈਨੂੰ ਕਿਸੇ ਨੇ ਤਨਖਾਹ ਨਹੀਂ ਦਿੱਤੀ ਜਿੰਨਾ ਕੋਲ ਲੱਗਿਆ, ਕਦੇ ਕਹਿ ਦਿੰਦਾ ਮੇਰਾ ਕੋਈ ਅਹ, ਸਾਲੀ ਨਾਲ ਕੋਈ ਰੌਲਾ ਹੈਗਾ, ਘਰੇਲੂ ਮਸਲਾ, ਇਦਾਂ ਦਾ ਕਰਕੇ। ਕਾਫੀ ਪਹਿਲਾਂ ਵੀ ਤਿੰਨ ਤੋਂ ਚਾਰ ਘੰਟੇ ਪਹਿਲਾਂ ਚੜਿਆ ਹੈਗਾ, ਉਦੋਂ ਵੀ ਪੁਲਿਸ ਕਾਫੀ ਆਈ ਸੀਗੀ ਜੀ।
ਨਹੀਂ, ਜਿਹੜੀ ਲੇਡੀਜ਼ ਕਰਕੇ ਵੀ ਰੌਲਾ ਉਹ ਤਾਂ ਨਹੀਂ ਕੋਈ ਆਇਆ ਤੇ ਆਏ ਸੀ।
ਆਏ ਸੀ, ਉਹ ਵੀ ਨਾਲ ਆਏ ਸੀ, ਕੋਈ ਹੋ ਗਈ ਸੀ, ਇਹਨਾਂ ਨੇ ਮਿੰਨਤ ਤਰਲਾ ਉਹਨਾਂ ਨੇ ਕੀਤਾ ਇਹਨਾਂ ਦਾ, ਫਿਰ ਫੋਨ ਤੇ ਗੱਲ ਕਰਾਈ ਐ ਸੱਚ ਸਾਹਿਬ ਨੇ ਤੇ ਉਸ ਤੋਂ ਬਾਅਦ ਇਹ ਥੱਲੇ ਉਤਰਿਆ। ਪਰ ਜੇ ਉਦੋਂ ਹੀ ਕਰ ਇਹਦੇ ਸਖਤਾਈ ਕੀਤੀ ਜਾਂਦੀ ਤੇ
ਹਾਂਜੀ, ਸਰਕਾਰ
ਹਾਂ, ਫਿਰ ਦੋ ਚਾਰ ਨਾ ਚੜਦਾ ਨਾ ਚੜਦਾ ਸੀ।
ਅੱਜ ਇਹ ਫਿਰ ਦੁਆਰ ਤੋਂ ਨਾ ਚੜਦਾ, ਠੀਕ ਆ। ਉਦੋਂ ਇਹਨਾਂ ਨੂੰ ਪੁਲਿਸ ਨੇ ਰਹਿਮ ਕਰਕੇ ਛੱਡਤਾ ਇਹਨਾਂ ਨੂੰ ਤੇ ਅੱਜ ਫੇਰ ਇਹੀ ਦੁਆਰ ਤੋਂ ਉਹੀ ਹਰਕਤ ਸੇਮ ਆ ਜੀ।
ਉਹੀ ਹਰਕਤ ਕਰੀ ਜਾਂਦਾ ਦੁਬਾਰਾ।
ਪੁਲਿਸ ਵੀ ਵਾਰ-ਵਾਰ ਖੱਜਲ ਖਰਾਬ ਹੋ ਰਹੀ ਆ, ਲੋਕੀ ਸਾਰੇ ਇੰਨੇ ਖੱਜਲ ਖਰਾਬ ਹੋ ਰਹੇ ਆ ਕਿ ਆਹ ਵਿਚਾਰੇ ਆ ਬਾਈ ਨੇ ਵੀ ਪਿਛਲੇ ਸਾਲ ਇਹਨਾਂ ਨੇ ਲਾਇਆ, ਵੇਖੋ ਜੀ, ਆਹ ਬੰਦੇ ਨੇ ਚੜ ਕੇ ਟਾਵਰ ਦੇ ਉੱਪਰ ਲਾਇਆ।
ਹੁਣ ਦੱਸੋ ਜੀ ਅਸੀਂ ਕੀ ਕਰੀਏ ਹੁਣ? ਗਾ- ਗਾਰਡ ਦੀ ਨੌਕਰੀ ਕਰਦੇ ਜੀ।
ਨਾ ਕੀ ਹੈ?
ਨਾਮ ਮੇਰਾ ਕਾਲਾ ਜੀ।
ਠੀਕ ਹੈ। ਕੀ ਜਦੋਂ ਇਹ ਅੱਜ ਚੜਿਆ ਹੈਗਾ ਉਸ ਮਤਲਬ ਕਿਵੇਂ ਇਹ ਚੜ ਗਿਆ ਤੁਸੀਂ ਇੱਥੇ?
ਹਾਂਜੀ। ਦਿਨ ਹਾਂਜੀ, ਇਹ ਪਤਾ ਨਹੀਂ ਜੀ ਇਹ ਗੱਲ ਦਾ ਹੁਣ ਕੀ ਪਤਾ ਇਹ ਘਰੋਂ ਲੜਿਆ ਕਿ ਕੀ ਗੱਲ ਆ ਕਿ ਕੀ ਕਾਰਨ ਆ, ਹੁਣ ਸਾਨੂੰ ਤਾਂ ਇਹ ਗੱਲ ਦਾ ਨਹੀਂ ਪਤਾ ਜੀ।
ਪਹਿਲਾਂ ਵੀ ਚੜ ਚੁੱਕਿਆ।
ਇਹ ਕਿਤੇ ਸਾਡੇ ਆਉਣ ਤੋਂ ਪਹਿਲਾਂ ਜੀ ਕਿਤੇ ਆ ਸਾਡੇ ਬੰਦੇ ਦੱਸਦੇ ਆ ਵੀ ਕਿਤੇ ਪੰਜ ਛੇ ਮਹੀਨੇ ਪਹਿਲਾਂ ਵੀ ਕਿਤੇ ਚੜਿਆ ਸੀਗਾ ਜੀ,
ਪੰਜ ਸਾਲ ਪਹਿਲਾਂ ਚੜਿਆ ਸੀਗਾ ਜੀ।
ਪੰਜ ਛੇ ਸਾਲ ਪਹਿਲਾਂ ਹੀ, ਪੰਜ ਛੇ ਸਾਲ।
ਸਾਲ ਦੋ ਸਾਲ ਪਹਿਲਾਂ ਕਿਤੇ।
ਨਹੀਂ, ਕੀ ਕਾਰਨ ਹੈ ਵਾਰੀ ਚੜਦਾ ਹੈ?
ਇਹ ਪਤਾ ਹੀ ਨਹੀਂ ਜੀ ਇਹ ਗੱਲ ਦਾ, ਸਾਨੂੰ ਨਹੀਂ ਪਤਾ ਘਰੋਂ ਲੜਿਆ ਕਿ ਕੀ ਹੋਇਆ ਕੀ ਹੋਇਆ ਜਾਂ ਨਹੀਂ ਹੋਇਆ, ਸਾਨੂੰ ਇਹ ਗੱਲ ਦਾ ਇਹ ਸਾਨੂੰ ਇਹ ਗੱਲ ਦਾ ਨਹੀਂ ਪਤਾ ਜੀ। ਇਹ ਤਾਂ ਹੁਣ ਬ- ਬ- ਪ੍ਰਸ਼ਾਸਨ ਸਾਰਾ ਮੰਨ ਲਓ ਦ- ਉਹ ਆ ਥੱਲੇ ਆਊਗਾ, ਦੱਸੂਗਾ, ਫੇਰ ਹੀ ਪਤਾ ਲੱਗੂਗਾ ਨਾ ਜੀ।
ਤੁਹਾਡੇ ਨਾਲ ਵਾਲਾ ਹੁਣ ਉੱਪਰ ਗਿਆ ਹੋਇਆ ਉਹ ਤੋਂ?
ਇਹ ਜੀ ਇਹ ਜਿਹੜਾ ਅਹ, ਆਪਣੇ ਉਹ ਹੈ ਪੱਤਰਕਾਰ ਸਾਹਿਬ ਤੇ ਇੱਕ ਬੰਦਾ ਹੋਰ ਹੈ ਜੀ, ਉਹ ਉਹਦਾ ਲਿਹਾਜੀ ਬੰਦਾ,
ਦੂਜਾ ਬੰਦਾ ਕੌਣ ਗਿਆ ਨਾ?
ਇੱਕ ਇੱਕ ਲੋਕਲ ਪੱਤਰਕਾਰ ਵੀ।
ਉਹ ਦੋ- ਦੋਨੇ ਗਏ ਹੋਏ।
ਹਾਂ ਵੀਰੇ, ਹੁਣ ਦੱਸੇ ਇੱਕ ਮਿੰਟ, ਇੱਕ ਮਿੰਟ ਬਾਈ।
ਕਾਫੀ ਮਿਹਨਤ ਲਾ ਕੇ, ਕਾਫੀ ਮਿਹਨਤ ਲਾ ਕੇ, ਕਿਉਂਕਿ ਉਦੋਂ ਇਹਦੇ ਨਾਲ ਰਹਿਮਦਿਲੀ ਵਰਤੀ ਗਈ ਸੀਗੀ ਜੀ, ਚੁੱਪ ਕਰਕੇ ਛੱਡਤਾ ਸੀਗਾ ਜੀ।
ਹਾਂ ਬਾਈ, ਕੀ ਨਾਂ ਹੈ ਤੁਹਾਡਾ ਤੇ?
ਸੁਖਰਾਜ ਸਿੰਘ ਹੈ ਜੀ।
ਠੀਕ ਹੈ। ਇਹ ਪਹਿਲਾਂ ਵੀ ਪਤਾ ਲੱਗੇ, ਪਹਿਲਾਂ ਵੀ ਕਦੇ ਚੜਿਆ ਸੀ?
ਹਾਂਜੀ ਹਾਂ,
ਕਦੋਂ ਕਦੋਂ?
ਇਹ ਹੋ ਗਏ ਹੋਣੇ ਜੀ ਚਾਰ ਪੰਜ ਸਾਲ, ਅੰਦਾਜ਼ਾ ਪੱਕਾ ਤਾਂ ਨਹੀਂ ਸਾਨੂੰ ਪਤਾ ਜੀ।
ਚਾਰ ਪੰਜ ਸਾਲ ਹੋ ਗਏ ਇਸ ਗੱਲ ਨੂੰ।
ਉਦੋਂ ਸੁਖਰਾਜ ਤੇਰੇ ਨਾਲ ਬੂਟਾ ਬੂਟਾ ਗਿਆ ਸੀ ਉੱਪਰ ਉਦੋਂ?
ਉਹ ਨਹੀਂ, ਅੰਗਰੇਜ਼ ਗਿਆ ਸੀਗਾ ਜੀ।
ਅੰਗਰੇਜ਼ ਗਿਆ ਸੀ।
ਹਾਂਜੀ, ਅੰਗਰੇਜ਼ ਤੇ ਮੈਂ ਗਏ ਸੀਗੇ ਉਦੋਂ। ਇਹਨੂੰ ਉਦੋਂ ਸਾ- ਖਰਾਬ ਤਾਂ ਸਾਨੂੰ ਵੀ ਇਹਨੇ ਬਹੁਤ ਕੀਤਾ ਤੇ ਡਲੇ ਡੁਲੇ ਵੀ ਮੁੱਕ ਗਏ ਸੀਗੇ ਉਦੋਂ ਗਏ ਅਸੀਂ ਵੀ, ਸਾਨੂੰ ਪਤਾ ਲੱਗ ਗਿਆ ਵੀ ਇਹਦੇ ਕੋਲੇ ਹੁਣ ਹੈ ਨਹੀਂ। ਜਿੰਨਾ ਚਿਰ ਹੁੰਦਾ ਸਮਾਨ ਓਨਾ ਚਿਰ ਚਲਾਈ
ਕਾਫੀ ਕੁਝ ਸੈੱਟ ਸੀ ਇਹਨੇ।
ਉਦੋਂ ਕੀ ਕਾਰਨ ਸੀ ਉੱਤੇ ਚੜੇ ਸੀ?
ਜਾਂਦਾ ਹੈ ਜੀ।
ਉਦੋਂ ਕੀ ਕਾਰਨ ਸੀ?
ਉਦੋਂ ਹੀ ਇਹ ਅਸੀਂ ਤਾਂ ਪ- ਪੰਜਾਬ ਪੁਲਿਸ ਖੜੀ ਸੀ ਇੱਥੇ, ਇਹਨਾਂ ਲਿਆ ਕੇ ਤੇ ਪੱਤਰਕਾਰਾਂ ਕੋਲੇ ਲਿਆ ਕੇ ਠੱਲਦਾ ਸੀਗਾ ਜੀ।
ਸੀ ਰੌਲਾ ਸੀ, ਇਹੀ ਰੌਲਾ ਸੀਗਾ।
ਹੋਰ ਅਸੀਂ
ਉਹ ਕੀ ਕਹਿੰਦਾ ਸੀ, ਕੀ ਮਸਲਾ ਸੀ?
ਉਦੋਂ ਪਤਾ ਨਹੀਂ ਕੋਈ ਕਿਤੇ ਦਾ ਗੱਡੀ ਵਾਲਿਆਂ ਨਾਲ ਰੌਲਾ ਕਹਿ ਦਿੰਦਾ ਸੀ, ਕਿਤੇ ਘਰੇਲੂ ਰੌਲਾ ਕਹਿ ਦਿੰਦਾ ਸੀਗਾ ਜੀ।
ਇਹ ਸਾਲੀ ਨਾਲ।
ਤੇ ਪ- ਸਾਨੂੰ ਪੱਕਾ ਨਹੀਂ, ਰਲਮੀ ਜੀ ਗੱਲ ਕਰਦਾ ਸੀਗਾ।
ਇਸ ਵਾਰੀ ਦੱਸਿਆ ਕੁਛ ਕੀ ਰੋਲਾ ਕਿਉਂ ਚੜਿਆ?
ਨਹੀਂ ਜੀ, ਹਲੇ ਤਾਂ ਗਏ ਨਹੀਂ।
ਨੇ ਇੱਥੇ ਤਾਂ ਗਏ ਹੋਏ ਪੱਤਰਕਾਰ।
ਮੈਂ ਜਾਂਦਾ ਸੀਗਾ ਜੀ, ਉਦੋਂ ਮੁੰਡੇ ਆ ਗਏ, ਉਹ ਕਹਿੰਦੇ ਅਸੀਂ ਜਾਣਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਜਾਓ।
ਇਹਨਾਂ ਦਾ ਕੋਈ ਪਰਿਵਾਰਕ ਡਿਸਪਿਊਟ ਹੈ ਇਹਦੇ ਮੁਤਾਬਕ, ਜਿੱਦਾਂ ਇਹ ਦੱਸ ਰਿਹਾ ਜੀ, ਮਤਲਬ ਉਸ ਕਰਕੇ। ਤੇ ਵੈਸੇ ਡਰਿੰਕ ਡਰੁੰਕ ਵੀ ਕੀਤੀ ਹੈ, ਪਹਿਲਾਂ ਵੀ ਪਤਾ ਲੱਗਿਆ ਸੀ, ਉਹ ਦੋ ਕੁ ਵਾਰੀ ਪਹਿਲਾਂ ਵੀ ਚੜਿਆ ਹੋਇਆ ਕਹਿੰਦੇ। ਮਤਲਬ ਕਿ ਹੋ ਸਕਦਾ ਥੋੜਾ ਕੋਈ ਦਿਮਾਗੀ ਤੌਰ ਤੇ ਕਈ ਵਾਰੀ ਪਰੇਸ਼ਾਨ ਹੋ ਸਕਦਾ, ਮੈਡੀਕਲ ਪ੍ਰੋਬਲਮ ਵੀ ਹੋ ਸਕਦੀ ਹੈ। ਹੁਣ ਅਸੀਂ ਇਹਨੂੰ ਕਾਫੀ ਮਤਲਬ ਕਾਉਂਸਲਿੰਗ ਕੀਤੀ ਹੈ, ਇੰਗੇਜ ਕੀਤਾ ਸੀ ਇਹਨੂੰ, ਤਾਂ ਜੋ ਜਿਹੜਾ ਹੈਗਾ ਇਹਦਾ ਧਿਆਨ ਵਟਾਇਆ ਜਾਵੇ, ਇੰਨੇ ਨੂੰ ਇਹਦੀ ਡਰਿੰਕ ਵਗੈਰਾ ਲਹਿ ਜੂਗੀ। ਇਹਦੇ ਫਾਦਰ ਸਾਹਿਬ ਤੋਂ ਵੀ ਅਪੀਲ ਕਰਾਈ ਆ। ਤਾਂ ਹੁਣ ਬਾਕੀ ਜੇ ਕੋਈ ਫੈਮਿਲੀ ਮੈਂਬਰ ਦੀ ਹੋਰ ਦੀ ਮੰਨੂਗਾ ਸ਼ਾਇਦ।
ਤੁਸੀਂ ਕਿਹਾ ਕੋਸ਼ਿਸ਼ ਕੀਤੀ ਫੋਨ ਤੇ ਵੀ ਗੱਲ ਕਰਨ ਦੀ, ਕੋਈ ਹੋਈ ਤੁਹਾਡੇ ਨਾਲ ਥੋੜੀ ਬਹੁਤ ਗੱਲ?
ਫੋਨ ਤੇ ਵੀ ਹਾਂਜੀ, ਮੈਂ ਜਾਂ ਆਪਣਾ ਨੰਬਰ ਦੇ ਦੇ ਜਾਂ ਸਾਡਾ ਨੰਬਰ ਲੈ ਲਾ, ਪਰ ਪਤਾ ਨਹੀਂ ਜੀ ਇਹਦੇ ਮਾਈਂਡ ਦੇ ਵਿੱਚ ਕੀ ਚੱਲ ਰਿਹਾ ਤੇ ਚਾਹੁੰਦਾ ਕੀ ਹੈ। ਤੱਕ ਕੋਈ ਡਿਮਾਂਡ ਇਹਨੇ ਖਾਸ ਰੱਖੀ ਨਹੀਂ ਵੀ ਜਿਹਦੀ ਵਜ੍ਹਾ ਕਰਕੇ ਜਿਹਨੂੰ ਆਪਾਂ ਇਹਨੂੰ ਉਹ ਕਰ ਲਈਏ। ਜੇ ਅਸੀਂ ਕਹੇ ਵੀ ਜੇ ਤੇ ਕੋਈ ਦਿੱਕਤ ਹੈਗੀ, ਅਸੀਂ ਦੂਰ ਕਰਾਂਗੇ। ਮੈਂ- ਮਤਲਬ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਸ਼ਾਇਦ ਜਾਤੀ ਤੌਰ ਤੇ ਮੈਨੂੰ ਜਾਣਦਾ ਉਹ। ਕਮਿਊਨੀਕੇਸ਼ਨ ਸਹੀ ਕੀਤਾ, ਪਰ ਸਾਨੂੰ ਪ੍ਰੋਪਰ ਸਹੀ ਗੱਲ ਨਹੀਂ ਕਰ ਦੱਸ ਰਿਹਾ ਵੀ ਮਤਲਬ ਕਿ ਚਾਹੁੰਦਾ ਕੀ ਹੈ।
ਸਰ, ਇਹ ਕਹਿੰਦੇ ਦੂਜੀ ਵਾਰੀ ਚਾਂਸ ਹੈ ਲਈ, ਪਹਿਲਾਂ ਹੀ ਚੜੇ ਸੀ ਉਹਨੇ ਡਰ ਕੀਤੀ ਸੀ।
ਹਾਂ, ਦੱਸ ਰਿਹਾ ਜੀ, ਇਸ ਤਰ੍ਹਾਂ ਹੀ ਆ। ਤੇ ਬਾਕੀ ਹੁਣ ਦੇਖੋ।
ਸਰ, ਕੋਈ ਟਾਵਰ ਤੇ ਇਸ ਤਰ੍ਹਾਂ ਦਾ ਕੋਈ ਆਸੇ ਪਾਸੇ ਦੀ ਕੋਈ ਕਵਰਿੰਗ ਕਰਨੀ ਚਾਹੀਦੀ, ਜਿਹੜਾ ਮਤਲਬ ਵਾਰ-ਵਾਰ ਬੰਦਾ ਇੱਥੇ ਚੜ੍ਹ ਜਾਂਦਾ ਜੀ?
ਇਹ ਕਵਰਿੰਗ ਤਾਂ ਹੋਈ ਹੋਈ ਆ, ਬੰਦੇ ਵੀ ਲੱਗੇ ਹੋਏ ਆ। ਇਹ ਕਈ ਵਾਰ ਨਲਾਇਕੀਆਂ ਦੇ ਨਤੀਜੇ ਹੁੰਦੇ, ਜਦੋਂ ਤੁਸੀਂ ਸਹੀ ਤਰੀਕੇ ਜਦੋਂ ਉਹ- ਉਹਨਾਂ ਨੇ ਇਹਨਾਂ ਰੂਮ ਦਿੱਤਾ ਹੋਇਆ, ਸਾਰਾ ਪ੍ਰਬੰਧ ਕੀਤਾ, ਜਦੋਂ ਇਹਨਾਂ ਦਾ ਕੰਮ ਹੀ ਟਾਵਰ ਦੀ ਰਾਖੀ ਆ, ਤਾਂ ਫਿਰ ਇਹਨੂੰ ਕਰਨੀ ਚਾਹੀਦੀ ਹੈ।